ਮਿਸਤਰੀ, ਕਰ ਦੋਗੇ ਫਿੱਟ ਫਿਰ ਕੱਲ੍ਹ ਪਰਸੋਂ ਤੀਕਰ?
ਹੁਣ ਵਲੌਗ ਦੇ ਵਿੱਚ ਨਹੀਂ ਆਉਣਾ, ਸਤਿ ਸ਼੍ਰੀ ਅਕਾਲ।
ਕਿਉਂ? ਕਿਉਂ ਨਹੀਂ?
ਬਸ।
ਘੋੜੇ ਦੇ ਵੀ ਪੈਰ ਬਣੀ ਜਾਂਦੇ ਆ।
ਜਦੋਂ ਆਪਣੇ ਪਿੰਡ 'ਚ ਪਹਿਲੀ ਚੀਜ਼ ਹੈ ਨਾ। ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤੇ ਦੋਸਤੋ, ਅੱਜ ਦਾ ਵਲੌਗ ਆਪਾਂ ਕਰਦੇ ਹਾਂ START. ਤੇ ਅੱਜ ਆਪਣੇ ਫਾਰਮ ਤੇ ਪਹੁੰਚਿਆ ਫੈਰੀਅਰ ਤੇ ਉਹ ਨੂਰ ਹੁਣ ਬਣਵਾਈ ਜਾਂਦਾ ਪੈਰ। ਤੇ ਮੈਨੂੰ ਫੋਨ ਆ ਗਿਆ, ਨਾਲੇ ਮੈਂ ਉਹਨੂੰ ਕਿਹਾ ਵੀਡੀਓ ਸ਼ੁਰੂ ਕਰ ਲਾ। ਤੇ ਜੋ ਵੀ ਹੋਇਆ ਤੁਹਾਨੂੰ ਵਿਖਾਉਣੇ ਚੱਲ ਕੇ, ਤੇ ਵਲੌਗ ਨਾਲ ਬਣੇ ਰਹੋ। ਇੱਕ ਆਪਣਾ ਘੋੜੀਆਂ ਦੇ ਫਾਰਮ ਦੇ ਗੇਟ ਵੀ ਬਣੀ ਜਾਂਦੇ, ਉਹ ਵੀ ਤੁਹਾਨੂੰ ਵਿਖਾਉਣੇ ਆ ਕਿਵੇਂ ਦੇ ਆਪਾਂ ਬਣਵਾਈ ਜਾਂਦੇ ਆ। ਤੇ ਆ ਜਾਓ ਫਿਰ। ਲੋ ਮੇਰੇ ਵੀਰਿਓ, ਕਰੋ ਚੈੱਕ ਇੱਧਰ। ਹੋਰ ਭਾਊ, ਠੀਕ ਹੈ? ਖਿੱਚੀ ਆਉਣਾ ਕੰਮ। ਲੋ ਵੀ, ਵੀਡੀਓ 'ਚ ਕਹਿੰਦਾ ਇੱਕ ਬੰਦਾ, ਬਾਈ ਜਾਨਵਰ ਰੱਖਣੇ ਤਾਂ ਗੇਟ ਤਾਂ ਲਾ ਲਓ। ਬਾਈ ਸਾਡਾ ਟਾਈਮ ਹੀ ਨਹੀਂ ਲੱਗਦਾ ਪਿਆ ਸੀ। ਆ ਪੁੱਛ ਲਓ ਮਿਸਤਰੀ ਸਾਹਿਬ ਨੂੰ, ਕਿ ਨਹੀਂ ਮਿਸਤਰੀ? ਹਾਂ, ਆਹ ਕਰੋ ਚੈੱਕ। ਮਿਸਤਰੀ, ਕਰ ਦੋਗੇ ਫਿੱਟ ਫਿਰ ਕੱਲ੍ਹ ਪਰਸੋਂ ਤੀਕਰ?
ਹਾਂ, ਕੱਲ੍ਹ ਕਰ ਦਾਂਗੇ।
ਕੱਲ੍ਹ ਕਰ ਦੋਗੇ? ਕਰੋ ਚੈੱਕ, ਡਿਜ਼ਾਈਨ ਠੀਕ ਆ। ਮਿਸਤਰੀ, ਕਿੰਨੇ ਫੁੱਟ ਦੇ ਆ?
5 ਫੁੱਟ।
5 ਫੁੱਟ। ਤੇ ਚੌੜੇ ਕਿੰਨੇ ਆ?
ਚੌੜੇ ਹੈਗੇ 4.5।
4.5, ਮਤਲਬ ਆਪਣੇ ਉੱਥੇ ਉਹਦੇ ਹਿਸਾਬ ਨਾਲ ਬੁਰਜੀਆਂ ਦੇ, ਹਨਾ? ਲਓ ਜੀ ਮਿਸਤਰੀ, ਪਿੰਡ ਆਪਣਾ?
ਪਿੰਡ ਸੀਤੋ ਜੀ।
ਸੀਤੋ। ਕਾਹਦਾ ਕਾਹਦਾ ਕੰਮ ਕਰਦੇ ਜੀ?
ਕੰਮ ਸ਼ਟਰਾਂ ਦਾ, ਗੇਟ ਗ੍ਰਿਲਾਂ ਦਾ, ਸ਼ੈੱਡਾਂ ਦਾ, ਇੱਕ ਨੰਬਰ ਕੰਮ ਆਪਣਾ।
ਸਾਰਾ ਕੰਮ ਹੈ?
ਹਾਂ, ਸਾਰਾ ਕੰਮ ਰਿਪੇਅਰਿੰਗ ਦਾ, ਜਿਹੜਾ ਮਰਜ਼ੀ ਕਰਾਓ।
ਠੀਕ ਹੈ ਜੀ, ਠੀਕ ਹੈ। ਤੇ ਆਹ ਵੀਰ ਆਪਣੇ ਨੇ ਸਮਾਨ ਸਮੂਨ ਘਰੇ ਹੀ ਲਿਆਂਦਾ ਸਾਰਾ ਹੈ। ਤੇ ਮਿਸਤਰੀ ਜੀ, ਆਪਣਾ ਕੰਟੈਕਟ ਨੰਬਰ ਦੱਸ ਦਿਓ ਯਾਰ, ਕਈ ਵਾਰੀ ਭਰਾ ਆਪਣੇ ਤੁਹਾਡੇ ਕਿਤੇ ਪਿੰਡ ਪੁੰਡ ਦੇ ਨੇੜੇ ਦੇ ਕੋਈ ਵੇਂਹਦੇ ਹੁੰਦੇ ਆ ਤੇ ਤੁਹਾਨੂੰ ਸੱਦਣਗੇ। ਦੁਬਾਰਾ।
8955721292, ਇਹ ਨੰਬਰ ਹੈ ਜੀ ਆਪਣਾ।
ਇਹ ਮਿਸਤਰੀ ਸਾਹਿਬ ਦਾ ਨੰਬਰ ਹੈ ਤੇ ਕਿਸੇ ਵੀਰ ਭਰਾ ਨੂੰ ਲੋੜ ਹੋਵੇ, ਘੋੜੀਆਂ ਵਾਲੇ ਭਰਾ ਨੂੰ, ਹਾਂ, ਕੋਈ ਵੀ ਵੀਰ।
ਇਹਨਾਂ ਦੇ ਮੇਨ ਗੇਟ ਜਿਹੜੇ ਮਰਜ਼ੀ ਹੋਣ।
ਹਾਂ, ਆਪਾਂ ਆਪਾਂ ਆਹ ਵੀ ਗੇਟ, ਆਹ ਗੇਟ ਲਾਹ ਕੇ ਨਾ ਉਹ ਦੂਜੇ ਬੰਨੇ ਕਰ ਦੇਣਾ ਤੇ ਇੱਥੇ ਆਪਾਂ ਨਵਾਂ ਗੇਟ ਬਣਾਉਣਾ।
ਸਲਾਈਡਿੰਗ ਗੇਟ ਹੋਣ।
ਮਿਸਤਰੀ, ਬਣਾ ਦੇਗਾ ਨਾ?
ਬਣਾਵਾਂਗੇ।
ਇਹ ਮਿਸਤਰੀ ਸਾਹਿਬ ਨੂੰ ਕਿਹਾ ਵੀ ਮੈਂ ਟਾਈਮ ਨਾਲ ਆ ਜੀਂ, ਵੀਡੀਓ ਬਣਾਉਣੀ, ਤੇ ਸਗੋਂ ਮੈਂ ਗਿਆ ਚਲਾ ਸ਼ਹਿਰ, ਹਨਾ। ਤੇ ਚਲੋ ਜੀ, ਮਿਸਤਰੀ ਨੂੰ ਸਮੋਸੇ ਖਵਾਏ ਚਾਨਣ ਮਾਲਾ ਦੇ। ਕਰ ਗੱਲ। ਠੀਕ ਹੈ ਮਿਸਤਰੀ।
ਕਿਵੇਂ ਫਿਰ ਛੋਟੂ?
ਛੋਟੂ ਬਾਈ ਜੀ।
ਸਤਿ ਸ੍ਰੀ ਅਕਾਲ।
ਹੁਣ ਵਲੌਗ ਦੇ ਵਿੱਚ ਨਹੀਂ ਆਉਣਾ, ਸਤਿ ਸ਼੍ਰੀ ਅਕਾਲ।
ਕਿਉਂ? ਕਿਉਂ ਨਹੀਂ?
ਬਸ।
ਕਿਉਂ, ਕੀ ਗੱਲ ਹੋ ਗਈ?
ਪਿਆਰ ਨਹੀਂ ਮਿਲਦਾ ਤਾਂ YouTube ਵੱਲੋਂ।
ਪਿਆਰ ਨਹੀਂ ਮਿਲਦਾ ਹੋਣਾ ਇਹੋ ਜਿਹੇ ਕੰਮਾਂ 'ਚ।
ਲੋਕੀ ਲਾਈਕ ਕਮੈਂਟ ਨਹੀਂ ਕਰਦੇ?
ਲਾਈਕ ਕਮੈਂਟ ਨਹੀਂ, ਇਹੋ ਜਿਹੇ ਕੰਮਾਂ 'ਚ ਨਹੀਂ ਆਉਣਾ।
ਅੱਛਾ, ਨਹੀਂ ਆਉਣਾ ਕਰਨਾ ਵਲੌਗ 'ਚ।
ਯਾਰ, ਆਹ ਵਲੌਗ, ਆਹ ਸਬਸਕ੍ਰਾਈਬਰ ਤਾਂ ਮੈਂ ਹੁੰਦੇ ਨਹੀਂ ਯਾਰ ਸਾਡੇ ਕੋਲ।
ਸਰਪ੍ਰਾਈਜ਼ ਨਹੀਂ ਗੱਲ ਆ।
ਕਰੋ, ਕੀ ਚੀਜ਼ ਹੈ?
ਹੁਣ ਆਉਣਾ ਹੀ ਨਹੀਂ ਆਪਾਂ।
ਕੀ ਚੀਜ਼ ਹੈ?
ਹੁਣ ਆਉਣਾ ਹੀ ਨਹੀਂ ਵਲੌਗਾਂ ਦੇ ਵਿੱਚ।
ਐਸਾ ਕਿਉਂ? ਲੜ ਪਿਆ ਹੈਰੀ ਨਾਲ?
ਨਹੀਂ।
ਹਾਂ।
ਐਵੇਂ ਹੀ।
ਵੈਸੇ ਹੀ।
ਹੁਣ ਇਹ ਗੱਲ।
ਤੇ ਆਹ ਘੋੜੇ ਨਾਲ ਵਧੀਆ ਜੀ ਲੱਗਾ ਤੇਰਾ?
ਓਏ ਘੋੜਾ ਨਹੀਂ ਆਪਣਾ, ਠੰਡਾ ਘੋੜਾ ਹੈਗਾ।
ਠੰਡਾ, ਚਲੋ ਵਧੀਆ ਵਧੀਆ। ਅੱਜ ਫਿਰ ਕੀ ਕਰਾ ਰਿਹਾ ਫਾਰਮ ਤੇ?
ਅੱਜ ਖੁਰੀਆਂ ਲੱਗਦੀਆਂ ਪਈਆਂ ਕਾਲੀ ਘੋੜੀ ਦੀਆਂ, ਸਾਰਿਆਂ ਦੇ ਪੈਰ।
ਹੁਣੇ ਤਾਂ ਕਹਿੰਦਾ ਮੈਂ ਵਲੌਗ 'ਚ ਨਹੀਂ ਆਉਣਾ, ਉਹਨੇ ਬੋਲੀ ਜਾਂਦਾ।
ਇਹ ਬੋਲਣ ਤੇ ਜਾਣਾ, ਤੁਸੀਂ ਅੱਜ ਬੋਲਣ ਦੇ, ਮੇਰੇ ਨਹੀਂ ਬੋਲਦਾ।
ਅੱਛਾ, ਅੱਜ ਲਾਸਟ ਅੱਜ ਲਾਸਟ ਦਿਨ ਹੈ।
ਇੱਕ ਵਾਰੀ ਕਹਿਣ ਡਿਆ ਮੈਂ।
ਲਾਸਟ ਡੇ ਆ, ਲਾਸਟ ਡੇ।
ਲਾਈ ਫਤਿਹ ਵੀ ਇੱਧਰ ਆਇਆ ਖੜਾ, ਇਹਦੀ ਬਸ ਘੋੜੀ। ਫਤਿਹ, ਕਿੰਨੇ ਦਿਨ ਰਹਿ ਗਏ ਘੋੜੀ ਸੂਣ ਚ?
8-9 ਦਿਨ ਰਹਿ ਗਏ ਨੇ।
ਔਰ ਵੀਰ?
ਨਹੀਂ, 11 ਮਹੀਨੇ ਪੂਰੇ ਹੋ ਜਾਣਾ।
ਅੱਛਾ ਅੱਛਾ।
ਹੁਣ ਤਾਂ ਪਤਾ ਹੀ ਨਹੀਂ ਕਿੰਨੇ ਸੀ।
ਨਹੀਂ।
ਨਾ ਬੇਟਾ ਨਾ।
ਲੋ ਵੀ ਕਹਿੰਦੇ ਕਾਲੀ ਘੋੜੀ ਦੇ ਵੀ ਖੁਰੀਆਂ ਲੱਗ ਚੁੱਕੀਆਂ।
ਹੋਰੀ ਵੀ ਕਦੋਂ ਆਏ?
ਹੁਣ ਪਤਾ ਨਹੀਂ ਯਾਰ ਸ਼ਹਿਰ ਨੂੰ ਗਿਆ ਕਦੋਂ ਕੁ ਆਉਂਦਾ ਈ।
ਹੁਣ ਨਹੀਂ ਆਉਂਦਾ, ਜਦੋਂ ਤੱਕ ਆਪਾਂ ਲਾ ਲੂ ਕੇ ਚਲਾ ਹੀ ਜਾਂਦਾ।
ਉਹ ਸ਼ੇਰੇ ਨੇ ਪੱਲੜ ਮਾਰਤਾ ਨਾ।
ਤੇ ਆ ਕਹਿੰਦੇ ਇਹਦੇ ਵੀ ਪੈਰ ਬਣਾਉਣੇ ਆ, ਬੁਰਾ ਹਾਲ ਹੋਇਆ ਪਿਆ ਕਿ ਨਹੀਂ ਛੋਟੂ?
ਹਾਂਜੀ।
ਇਹ ਫਿਰ ਖਰਾਬੀਆਂ ਖਰੂਬੀ ਤਾਂ ਨਹੀਂ ਨਾ ਕਰਦਾ?
ਨਹੀਂ, ਅਜੇ ਤਾਂ ਠੀਕ ਹੈ।
ਠੀਕ ਹੈ, ਠੀਕ ਠੀਕ। ਚਲੋ ਆ ਜਾ, ਦੂਜੀਆਂ ਘੋੜੀਆਂ ਖਾ ਗਈ ਆਪਣੀਆਂ।
ਮਾਰਵਾੜੀ।
ਲਓ ਵੀ ਕਹਿੰਦੇ ਆਪਣਾ ਰਬਾਬ ਵੀ ਵਾਹਵਾ ਹੋ ਗਿਆ ਤੇ ਇਹਦੇ ਪੈਰ ਬਣ ਚੁੱਕੇ ਆ ਆਪਣੀ ਨੀਲੀ ਘੋੜੀ ਦੇ। ਇਹ ਆਪਣੀ ਘੋੜੀ ਗੱਭਣ ਹੈ ਗੁਜਰਾਤ ਤੋਂ, 5 ਮਹੀਨਿਆਂ ਦੀ। ਤੇ ਆਹ ਆਪਣੀ ਰਹਿਮਤ। ਇੱਧਰ ਕਹਿੰਦੇ ਫਾਰਮ ਦਾ ਕੰਮ ਦੁਬਾਰਾ ਫਿਰ ਸ਼ੁਰੂ ਹੋ ਗਿਆ ਤੇ ਉਧਰ ਅੱਜ ਗੇਟਾਂ ਵਾਲਾ ਮਿਸਤਰੀ ਵੀ ਲੱਗਿਆ ਹੋਇਆ ਗੇਟ ਬਣਾਉਣ। ਆਹ ਰਾਤ ਵੇਖੋ ਜੀ, ਸ਼ੇਰੇ ਨੇ ਕਰਤਾ ਕੰਮ ਖਰਾਬ, ਚਾਰ ਤੇ ਚੜ ਗਿਆ, ਪੱਲੜ ਪਾੜਤਾ ਚਾਰ ਦਾ ਸਾਰਾ। ਹੁਣ ਵੀਰਾ ਗਿਆ ਹੋਇਆ ਸ਼ਹਿਰ ਪੱਲੜ ਲੈਣ। ਉਧਰ ਕਹਿੰਦੇ ਆਪਣੇ ਗੇਟਾਂ ਦਾ ਕੰਮ ਚੱਲੀ ਜਾਂਦਾ, ਬਸ ਮਿਸਤਰੀ ਲੱਗਾ ਖੜਾ, ਇੱਕ ਬਣ ਵੀ ਗਿਆ ਗੇਟ ਤੇ ਕੱਲ ਪਰਸੋਂ ਤੱਕ ਫਿੱਟ ਹੋ ਜਾਣਗੇ ਗੇਟ। ਲੱਗ ਗਈਆਂ ਖੁਰੀਆਂ।
ਹੋਰ ਬੜਾ ਵੇਖੋ। ਬਸ ਸਹੀ ਹੈ।
ਘੋੜੇ ਨੂੰ ਫੜੋ।
ਘੋੜਾ ਖੜ ਜਾਓ ਜੇ ਵੀਰਾਂ ਦਾ, ਮੈਂ ਆ ਕੇ ਆਉਣਾ, ਫਿਰ ਬਣਾਵਾਂਗੇ।
ਛੋਟੂ। ਛੋਟੂ।
ਆ ਗਿਆ ਕਿ ਨਹੀਂ?
ਆਉਂਦਾ, ਬਸ ਤੁਰਨ ਲੱਗਾ ਸ਼ਹਿਰੋਂ।
ਓਕੇ, ਚੱਲ ਖੁਰਲੀ ਤੇ ਕਰ ਸਾਈਡ ਤੇ।
ਇਧਰ ਕਹਿੰਦੇ ਫਤਿਹ ਤੇ ਛੋਟੂ ਦਾ ਛਿੱਤਰ ਚੱਲਣਾ ਹੀ ਆ 10 ਮਿੰਟਾਂ ਦੇ ਵਿੱਚ ਵਿੱਚ।
ਆ ਚੱਲ ਅੰਦਰ ਕਰ, ਜਲਦੀ ਕਰ ਛੇਤੀ।
ਲੈ ਬੰਨ ਦੇ।
ਇੱਕ ਵਾਰੀ ਬੰਨ ਲੈ ਇਹਨੂੰ, ਬੰਨ। ਉਹ ਬੰਨ ਨਾ ਕਰ ਯਾਰ।
ਤੁਹਾਡੇ ਦੋਵਾਂ ਦਾ ਯਾਰ ਮੁਕਾਬਲਾ ਕਰਾਉਣਾ ਆਪਸ ਚ।
ਇੰਜ ਨਹੀਂ ਬੰਨਣੀ, ਇੰਜ ਬੰਨਣ ਵਾਲਾ ਹੋ ਗਿਆ।
ਇੱਧਰ ਕਿਵੇਂ ਕਿਵੇਂ ਸਿਖਾ ਇਹਨੂੰ, ਸਿਖਾ।
ਤੂੰ ਬੰਨ ਲਾਈ ਯਾਰ ਫਿਰ। ਆ ਮੈਂ ਤਾਂ ਮਾੜਾ ਬੰਦਾ ਹੀ ਯਾਰ ਵੀਰ, ਇਹ ਖੁੰਡ ਬੰਦੇ ਨੇ। ਸਹੀ ਕਿਹਾ, ਉਸਤਾਦ ਹੈਗਾ ਛੋਟੂ ਸਾਡਾ।
ਖੁੰਡ ਬੰਦੇ ਨੇ ਤਾਂ ਸੁੱਕਾ ਨਹੀਂ ਕਦੇ।
ਕੀ ਕੀ
ਉਸਤਾਦ
ਖੁੰਡ ਬੰਦੇ ਨੇ, ਖੁੰਡ ਖੁੰਡ
ਕੁੰਡ ਕੁੰਡ ਖੁੰਡਾਂ ਦੇ ਕੀ ਹੁੰਦੇ ਨੇ?
ਖੁੰਡਾਂ ਦੇ ਕਦੇ ਸਿੰਘ।
ਖੁੰਡਾਂ ਦੇ,
ਸਿੰਘ, ਸਿੰਘ ਹੁੰਦੇ ਖੁੰਡਾਂ ਦੇ।
ਖੁੰਡਾਂ ਦੇ ਕਿਹੜਾ ਸਿੰਘ?
ਤੇਰੇ ਦੇ ਹੈਗੇ ਨਹੀਂ ਹੈ ਓਏ।
ਇਹ ਗਿੱਧੇ ਵਾਲੀ ਮੰਗਦਾ, ਗਿੱਧੀ ਵਾਲੀ।
ਆ ਤੂੰ ਪਾ ਹੀ ਲਗਾ।
ਮੈਂ ਤਾਂ ਉਹ ਨਾ ਭਰਾਵਾ,
ਹਾਂ ਚੱਲ ਚੱਲ ਚੱਲ, ਲਗਾਮ ਪਾ ਘੋੜੇ ਨੂੰ। ਇੱਧਰ ਦੀ ਥੋੜਾ ਪਾਏਗਾ ਲਗਾਮ,
ਉਹ ਭਰਾਵਾ ਮਾੜਾ ਬੰਦਾ
ਨਾਸਾਂ ਹੀ ਥੋੜਾ ਪਾਣੀ ਮੂੰਹ 'ਚ ਪਾਉਣੀ।
ਉਹ ਪਵਾਲਾ ਹੈ ਮੈਂ।
ਅੱਜ ਪਤਾ ਲੱਗ ਜਾਂਦਾ।
ਉਹ ਯਾਰ ਕੀ
ਮੇਰੀ ਵਾਰੀ
ਲੱਗ ਚੱਲ ਚੱਲ, ਪਤਾ ਲੱਗ ਜਾਂਦਾ।
ਇੰਨੀਆਂ ਭਾਰੀਆਂ ਤਾਂ ਵਾਗਾਂ ਨੇ।
ਜਾ ਫਤਿਹ, ਉਹ ਲੈ
ਆਲਾ ਮੈਂ
ਖੜ ਇੱਕ ਮਿੰਟ ਖੜ।
ਇੱਧਰ ਮੁਕਾਬਲਾ ਚੋਟੀ ਦੇ ਪੂਰਾ। ਆਏ ਆ ਚੱਕ, ਆ ਚੱਕ,
ਆ ਪੁੱਠੀ ਨਹੀਂ ਪੈ ਗਈ ਲਗਾਮ।
ਸਿੱਧੀ ਏ ਜਿਵੇਂ ਪੈ ਗਈ ਪੈ ਜਾਂਦੇ ਤੂੰ ਬਸ।
ਸਿੱਧੀ ਪਈ ਆ ਵੀਰ।
ਚੱਕ, ਹਜੇ ਪੈਰ ਖੜ ਜੀ ਬਣਾਉਣ ਵੀਰਾਂ ਦਾ। ਮੈਂ ਆ ਕੇ ਕੋਲੇ ਫਿਰ ਬਣਾਵਾਂਗੇ ਇਹਦੇ। ਚਲੋ ਜੀ ਚਲੋ, ਫਿਰ ਇਹਨਾਂ ਚਿਰ ਉਹਨੂੰ ਫੜੀ ਰੱਖਾਂਗੇ, ਇੱਥੇ ਬੰਨਿਆ ਰਹਿੰਦੀ ਇੱਕ ਰਾਂ।
ਸੱਟ ਤੈਨੂੰ ਪੈਰ।
ਇਹਨੂੰ ਫੜੀ ਰੱਖਾਂਗੇ ਉਹਨਾਂ ਚਿਰ ਇੱਥੇ ਬੰਨਿਆ ਰਹਿੰਦੀ ਇੱਕ ਰਾਂ।
ਤੇਰੇ ਨਾਲ ਲਗਾਮ ਪਾਉਣ ਦੀ ਗੱਲ ਹੋਈ, ਲਗਾਮ ਮੈਂ ਪਾਤੀ।
ਚੱਲ ਵੀ ਨਹੀਂ, ਸ਼ਾਬਾਸ਼ ਵੇਖ ਲਾ।
ਮੈਂ ਲਗਾਮ ਲਾ ਕੇ ਪਾ ਵੀ ਦੂੰਗਾ ਮਿੰਟ ਚ, ਤੂੰ ਘੰਟਾ ਲਾਇਆ।
ਕਹਿਣਾ ਹਾਂ ਬਾਈ।
ਚਲੋ ਠੀਕ ਹੈ, ਤੇ ਹੁਣ ਮਿਲਦੇ ਤੁਹਾਨੂੰ ਜਦੋਂ ਘੋੜੇ ਦੇ ਪੈਰ ਬਣਾਉਣ ਲੱਗੇ।
ਚੱਲ ਠੀਕ।
ਚੰਗਾ ਵੀ ਆਹ ਮੁੰਡੇ ਨੇ ਅੱਜ ਸਵਾਦ ਲਿਆ ਤਾਂ ਪਹਿਲੇ ਦਿਨ ਜਿਗਰਾ ਕੱਢਿਆ। ਕਿਵੇਂ ਦਾ ਫਿਰ ਫੀਲ ਹੋਇਆ ਲਗਾਮ ਭਾਈ?
ਇਹਨੇ ਕੀ ਇਹ ਵੀ ਕਾਲੀ ਘੋੜੀ ਵੀ ਐਵੇਂ ਕਰਦੀ ਖਰਾਬ, ਉਹਦੇ ਵਾਂਗੂ ਪਾ ਦਾ ਇਹਨੂੰ ਵੀ।
ਅੱਛਾ ਨਹੀਂ ਮੇਰਾ ਲਓ ਵੀ ਕਹਿੰਦੇ ਘੋੜੇ ਦੇ ਵੀ ਪੈਰ ਬਣੀ ਜਾਂਦੇ ਆ ਤੇ ਪੈਰਾਂ ਦੀ ਬਈ ਬਹੁਤ ਜ਼ਿਆਦਾ ਡੰਡ ਲੱਥੀ ਪਈ ਘੋੜੇ ਦੀ।
ਕੀ ਆਂਦਾ ਮੁੜਕਾ ਆਂਦਾ ਇਹਨੂੰ।
ਅੱਗੋਂ ਕਹਿੰਦੇ ਫਤਿਹ ਨੇ ਅੱਜ ਜਿਗਰਾ ਜਿਹਾ ਕੱਢਿਆ ਵਾ।
ਹਾਂਜੀ ਦੋਸਤੋ, ਪੈਰ ਬਣਾਉਣ ਤੋਂ ਬਾਅਦ ਦੇਖਦੇ ਹਾਂ ਆਪਣੇ ਇਹਦੇ ਨਾਲ ਪੈਰ 'ਚ ਦਿੱਕਤ ਆ ਗਈ ਆ ਜੀ। ਇਹਨੇ ਮਾਰੀ ਇਹ ਲੱਤ ਕੰਧ ਨੂੰ ਬੜੀ ਜ਼ੋਰ ਦੀ ਤੇ ਇਹਦੇ ਆ ਪੈਰ 'ਚ ਦਿੱਕਤ ਆ ਗਈ। ਅੱਜ ਪੈਰ ਪੂਰ ਇਸੇ ਕਰਕੇ ਫੈਰੀਅਰ ਆਇਆ ਸੀ, ਬਣਵਾ ਕੇ ਗਿਆ। ਦੇਖੋ, ਆਹ ਪੈਰ 'ਚ ਦਿੱਕਤ ਆ ਗਈ ਇਹਦੇ ਤੇ ਟ੍ਰੀਟਮੈਂਟ ਚੱਲੀ ਜਾਂਦਾ। ਕੁੜੇ ਕਰਦੇ ਆ ਬਹਾਲ। ਕਈ ਵੀਰਾਂ ਦੇ ਰਾਈਡ ਕਰੋ ਇਹਦੇ ਤੇ, ਰਾਈਡ ਜੀ ਇਹਨੂੰ ਕਰਕੇ ਨਾ ਸੈੱਟ ਫੇਰ ਆਪਾਂ ਕਰਦੇ ਆ ਫਿੱਟ ਕਰਕੇ। ਤੇ ਆ ਇਹਦੇ ਪੈਰ ਦਾ ਟ੍ਰੀਟਮੈਂਟ ਕਰੀ ਜਾਂਦੇ, ਸ਼ਾਮ ਨੂੰ ਦਵਾਈ ਲਾਈ ਦੀ ਆ। ਤੇ ਬਾਕੀ ਤੁਹਾਨੂੰ ਪਤਾ ਸੇਵਾ ਬਹੁਤ ਘੱਟ ਸੀ ਜਿੱਥੋਂ ਬਾਈ ਤੋਂ ਲਿਆਂਦਾ ਆ। ਹੁਣ ਇਹਨੂੰ ਕਰਦੇ ਆ ਸੈੱਟ ਤੇ ਫਿਰ ਰਾਈਡ ਦੀ ਵੀਡੀਓ ਵੀ ਬਣਾਵਾਂਗੇ। ਹਾਂ, ਚੈੱਕ ਕਰੋ। ਕਾਲੀ ਦੇ ਵੀ ਬਣਾਏ, ਉਹਨੂੰ ਖੁਰੀਆਂ ਲਵਾ ਤੀਆਂ, ਉਹਦੇ ਤੇ ਵੀ ਹੁਣ ਰਾਈਡ ਸ਼ੁਰੂ ਕਰਦੇ ਆ। ਮੌਸਮ ਠੰਡੇ ਆਉਂਦੇ ਨੇ ਗਾਂਹ ਤੇ ਉਹਦੇ ਤੇ ਵੀ ਕਰਦੇ ਆ ਰਾਈਡ ਸ਼ੁਰੂ। ਉਹ ਦੇਖੋ, ਬਣੀਆਂ ਨੇ ਰਹਿਮਤ।
ਇਹ ਤਾਂ ਕੀ ਬਣਨੀ ਹੈ? ਇਹ ਸਾਲਾ ਬਣਿਆ ਹੁਣ। ਨਹੀਂ ਯਾਰ, ਚੀਜ਼ ਤਾਂ ਯਾਰ ਜਿਵੇਂ ਤੁਹਾਨੂੰ ਹੁਣ ਗੇੜੇ ਪੈਂਦੇ ਨੇ ਨਾ, 100 ਦਾ ਰੋਜ਼ ਦਾ ਤੇਲ ਮੱਚ ਜਾਂਦਾ ਹੋਣਾ।
ਹੂੰ। ਹਾਂ ਹਾਂ, ਆਰਾਮ ਨਾਲ।
ਇਹਨਾਂ ਦਾ ਲਾਲਾ ਉਹ ਇੱਕ ਸਾਲ ਦੇ ਵਿੱਚ ਫ੍ਰੀ ਹੋ ਜੂਗੀ।
ਹਾਂ।
ਜਦੋਂ ਮੈਂ ਇਹਦੀ ਪ੍ਰਮੋਸ਼ਨ ਕਰਦੀ ਹੈ ਚੇਤਕ ਦੀ।
ਕਰਦੇ ਕਰਦੇ।
ਲੋ ਵੀ ਸ਼ਰਨ ਪੂਰਾ ਜਚਣ ਡਿਆ, ਨਾਲ ਝੱਗਾ ਪਾਇਆ ਚਿੱਟਾ। ਲੋ ਵੀ ਮੁੰਡਿਓ, ਜਤਨ ਆਪਣੇ ਪਿੰਡ 'ਚ ਪਹਿਲੀ ਚੀਜ਼ ਹੈ ਨਾ?
ਹਾਂ।
ਲੋ ਵੀ ਜਤਨ ਜੀ, ਵਧਾਈਆਂ ਬਹੁਤ ਬਹੁਤ।
ਤੁਹਾਨੂੰ ਵੀ।
ਚੇਤਕ ਦੀਆਂ। ਵਾਹ ਜੀ ਵਾਹ। ਸ਼ਰਨ, ਲੈ ਲਈ ਟੈਸਟ ਡਰਾਈਵ? ਘੈਂਟ ਆ ਬਾਈ। ਵੇਖੋ ਜਤਨ, ਵੇਖੋ ਕਿੱਡੀ ਘੈਂਟ ਲੱਗਦੀ ਫੋਟੋ 'ਚ ਹਨਾ।
ਸਹੀ ਗੱਲ।
ਵੀਡੀਓ 'ਚ। ਤੇ ਜਤਨ ਫਿਰ ਦੱਸ ਇਹਦਾ ਕੀ ਖਰਚਾ ਪੈ ਗਿਆ?
ਇਹ ਮਾਰ ਖਰਚਾ ਵੇਖੀ।
ਖਰਚਾ ਨਹੀਂ ਵੇਖੀਦਾ।
ਨਾ ਨਾ।
ਨਹੀਂ, ਫਿਰ ਵੀ ਕਿੰਨੇ ਦੀ ਆਈ?
ਇਹ 1.25 ਦੀ।
1.25 ਦੀ ਹੈ?
ਹਾਂ।
ਤੇ ਕਿੰਨਾ ਚੱਲਦੀ ਆ?
100 ਕਿਲੋਮੀਟਰ।
100 ਕਿਲੋਮੀਟਰ। ਯਾਰ ਭੱਜਦੀ ਬਹੁਤ ਆ ਯਾਰ ਹਨਾ ਇਹ ਤਾਂ।
ਹਾਂ।
ਇੱਕ ਜਿਹੜੀ ਤੁਸੀਂ ਇਹ ਦੱਸੀ ਜਾਂਦੇ ਇੰਸਟਾਲਮੈਂਟ ਜਿਹੜੀ ਨਾਲ ਇਹਦੇ।
ਉਹ ਨਹੀਂ, ਉਹ ਆਪਣਾ ਹੈਗਾ ਅਪਡੇਟ ਜਿਹਾ।
ਅੱਛਾ।
ਟੈਕ ਪੈਕ ਕਹਿੰਦੇ ਉਹਨੂੰ।
ਠੀਕ ਹੈ।
ਉਹਦੇ ਨਾਲ ਜ਼ਿਆਦਾ ਭੱਜੂਗੀ ਫਿਰ।
ਓਕੇ ਓਕੇ ਮਿੱਤਰੋ, ਹੁਣ 70 ਤੇ ਚੜ੍ਹਦੀ, 120 ਤੇ ਲਾ ਦੇਣੀ ਕਰਨੀ ਹੈ ਨਾ ਜਦ।
ਹਾਂ, ਸ਼ਹਿਰ ਤੱਕ ਲੱਗ ਜੇ।
ਯਾਰ ਇਹਦਾ ਇਹ ਹੈ ਤਾਂ ਯਾਰ ਇੰਨਾ ਜੇ ਭਜਾ ਲਈਏ ਫਿਰ ਨਾ ਜੇ ਕੰਟਰੋਲ ਨਾ ਹੋਵੇ, ਇਹਦਾ ਪਤਾ ਨਹੀਂ ਲੱਗੇ ਕਿਹ ਨੂੰ ਉੱਡ ਜੇ।
ਨਹੀਂ, ਗਲਤੀ ਹੈ ਤਾਂ। ਹੋਰ ਕੀ।
ਨਹੀਂ ਯਾਰ, ਬਹੁਤ ਘੈਂਟ ਚੀਜ਼ ਆ ਤੇ ਵਧਾਈਆਂ ਫੇਰ ਤੋਂ ਬਾਈ ਜਤਨ ਨੂੰ।
ਤੁਹਾਨੂੰ ਵੀ।